ਐਸੇ ਇਲਾਕੇ 'ਚ ਮੈਂ ਕਦੇ ਆਇਆ ਸੀ ਇੱਕ ਵਾਰੀ। ਸਾਡੇ ਰਿਸ਼ਤੇਦਾਰ ਸੀਗੇ, ਮੇਰੇ ਫਾਦਰ ਦੇ ਦੋਸਤ ਸੀ, ਮਿਲਟਰੀ 'ਚ ਇਕੱਠੇ ਹੁੰਦੇ ਸੀਗੇ। ਇੱਥੋਂ ਨਕੋਦਰ ਵਾਲੀ ਰੋਡ 'ਤੇ ਇਸੇ 'ਤੇ 2-4 ਕਿਲੋਮੀਟਰ 'ਤੇ ਇੱਕ ਪਿੰਡ ਹੁੰਦਾ ਸੀ, ਹੁਣ ਤਾਂ ਮੇਰੇ ਯਾਦ ਵੀ ਨਹੀਂ ਰਿਹਾ।
ਹਾਂਜੀ ਹਾਂਜੀ।
ਉਦੋਂ ਮੈਂ ਇਸ ਇਲਾਕੇ 'ਚ ਆਇਆ ਸੀ।
ਬਿਊਟੀਫੁਲ।
ਮੇਰੇ ਯਾਦ ਹੈ, ਇੱਥੇ ਜੇ ਕੋਈ ਸਿਨੇਮਾ ਸੀਗਾ, ਉਹ ਸਿਨੇਮੇ 'ਚ ਅਸੀਂ, ਉਹਨਾਂ ਦਾ ਮੁੰਡਾ ਸੀ ਗੁਰਭੇਜ, ਇਹੋ ਜਿਹਾ ਨਾਂ ਸੀ। ਉਹ ਇਹ ਜਿਹੜੇ ਜਿੰਨੇ ਜਿੰਨੇ ਉਧਰੋਂ ਮਾਲਵੇ ਤੋਂ ਇੱਧਰ ਨੂੰ ਆਉਂਦੇ ਆ ਨਾ, ਉਹ ਇਹ ਹੁੰਦਾ ਕਿ ਪੈਸਾ ਕਿਵੇਂ ਬਣਾਈਏ।
ਹਾਂਜੀ ਹਾਂਜੀ। ਇਹ ਕਿੰਨੇ ਚਿਰ ਦੀ ਗੱਲ ਹੈ ਜੀ?
ਹਾਂ, ਇਹ ਮੈਂ ਉਦੋਂ ਹਾਰਡਲੀ 19, 20, 20 ਸਾਲ ਦਾ ਸੀਗਾ।
ਇਹ ਕਿੰਨੇ ਚਿਰ ਦੀ ਗੱਲ ਹੈਗੀ?
ਹੁਣ 76 ਮੇਰਾ, 76 ਮੇਰਾ ਕੰਪਲੀਟ ਹੋਣ ਵਾਲਾ, 20 ਨਵੰਬਰ ਨੂੰ ਪੂਰੇ ਹੋ ਜਾਣੇ ਮੇਰੇ 76, ਉਦੋਂ ਦੀ ਗੱਲ ਹੈ।
Beautiful. Like a PT chance. Yeah.
ਤੇ ਉਹ ਮਤਲਬ ਮੈਨੂੰ ਕਹਿੰਦਾ ਮੋਟਰਸਾਈਕਲ ਲੈ ਦਿੰਦੇ ਆ, ਇੱਕ ਅੱਧਾ ਗੇੜਾ ਲਾ ਲਿਆ ਕਰੀਂ ਬਾਰਡਰ 'ਤੇ। ਉਹ ਮੈਂ ਕਿਹਾ ਹੱਥ ਬੰਨੇ ਭਰਾਵਾ, ਇਹ ਕੀ ਕੀ ਗੱਲਾਂ, ਕਿਹੜੀ ਮੈਨੂੰ ਸਿੱਖਿਆ ਦੇਣ ਲੱਗਿਆ ਹੈਂ? ਇਹ ਗੱਲਾਂ ਦੂਰ ਰੱਖੋ, ਚੁੱਪ, ਠੀਕ ਹੈ।
Beautiful.
ਮੈਂ ਹੋਰ ਸੋਚ ਦਾ ਮਾਲਕ ਹਾਂ, ਤੁਸੀਂ ਆਪਦਾ ਇਹ ਕੰਮ ਕਰੋ, ਤੁਹਾਨੂੰ ਮੁਬਾਰਕ ਹੋਵੇ।
ਹੂੰ
ਆਪਾਂ ਨਹੀਂ ਇਹੋ ਜਿਹੇ ਕੰਮ ਕਰਨੇ ਵੀ ਬਾਰਡਰ 'ਤੇ ਗੇੜਾ ਮਾਰਿਆ ਜੀ, ਉੱਥੋਂ ਕਿਲੋ ਅਫੀਮ ਲੈ ਆਏ, ਉੱਥੋਂ ਉਹ ਕਰਿਆ।
ਹੂੰ ਹੂੰ।
ਆ Varinder ਵੀ ਇਸੇ ਇਲਾਕੇ ਦਾ ਹੀ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਦੇਖੋ, ਕੋਈ ਨਸ਼ਾ ਪੱਤਾ, ਕੋਈ ਉਹ ਕੋਈ ਇਹਨਾਂ ਦੇ ਬਜ਼ੁਰਗ ਬਿਆਸ ਵਾਲਿਆਂ ਦੇ ਪੂਜਦੇ ਨੇ ਉਹਨਾਂ ਨੂੰ, ਹੈਂ।
ਹਾਂਜੀ, ਬਿਲਕੁਲ, ਹਾਂਜੀ ਹਾਂਜੀ।
ਤੇ ਉਹਦੀ ਗੱਲ Varinder ਨੇ ਮੇਰੇ ਨਾਲ ਕੀਤੀ ਸੀ।
ਹਾਂਜੀ ਹਾਂਜੀ।
ਕਹਿੰਦਾ ਮੈਂ ਇੱਕ ਵਾਰੀ ਮੇਰੇ ਮਨ 'ਚ ਆਇਆ, ਅਬਰੋਡ ਜਾਂਦਾ ਸੀਗਾ ਕੰਪੀਟੀਸ਼ਨ ਲੜਨ ਵਾਸਤੇ, ਵੀ ਉੱਥੇ ਦੇਖਦੇ ਸੀ ਉਹ ਮਟਨ, ਮੱਛੀ ਮੁੱਛੀ ਇਹ ਉਹ ਸਭ ਖਾਂਦੇ ਨੇ, ਉਹ ਸ਼ਾਇਦ ਤਾਂ ਉਹਨਾਂ ਦੇ ਸਰੀਰ ਇਹੋ ਜਿਹੇ ਨੇ, ਮੇਰੇ ਮਨ 'ਚ ਆਵੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਕਹਿੰਦਾ ਫਿਰ ਮੈਂ ਸੋਚਿਆ ਵੀ ਨਹੀਂ ਨਹੀਂ, ਮੇਰੇ ਦਾਦਾ ਪੜਦਾਦਾ ਤਾਂ ਇਹ ਕੁਛ ਖਾਂਦੇ ਨਹੀਂ ਸੀ, ਤਾਂ ਇਹ ਨਹੀਂ ਕਰਨਾ।
ਹੂੰ ਹੂੰ।
ਕਹਿੰਦਾ ਫਿਰ ਮੈਂ ਕਿਹਾ ਚਲੋ ਅੰਡਾ ਟਰਾਈ ਕਰਦੇ ਹਾਂ। ਕਹਿੰਦਾ ਮੈਂ ਅੰਡੇ ਖਾਣ ਲੱਗ ਗਿਆ। ਅੰਡੇ ਖਾਂਦੇ 6-7 ਦਿਨਾਂ ਬਾਅਦ ਕਹਿੰਦਾ ਮੈਨੂੰ ਇਹ ਲੱਗਿਆ ਵੀ ਉਹ ਲਾਹਨਤ ਹੈ ਯਾਰ, ਕੀ ਕਰੀ ਜਾਂਦਾ ਤੂੰ, ਛੱਡ ਫਿਰ, ਇਹ ਵੀ ਨਹੀਂ ਖਾਣੇ। ਅੰਡੇ ਵੀ ਬੰਦ ਕਰਤੇ।
ਕੀ ਬਾਤ!
ਕਹਿੰਦਾ ਮੈਂ ਤਾਂ ਕਹਿੰਦਾ ਘਾਹ ਖਾ ਖਾ ਕੇ, ਫਰੂਟ ਖਾ ਖਾ ਕੇ, ਮੇਰੇ ਗਾਵਾਂ ਮੱਝਾਂ ਘੱਟੋ ਘੱਟ 500-700 ਗਾਵਾਂ ਮੱਝਾਂ ਮੇਰੇ ਘਰ ਨੇ, ਉਹਨਾਂ ਦੀ ਬੋਹਲੀ ਖਾ ਖਾ ਕੇ, ਮੈਂ ਫਰੂਟ ਖਾ ਖਾ ਕੇ, ਦਾਲਾਂ ਸਾਗ ਸਬਜ਼ੀਆਂ ਖਾ ਖਾ ਕੇ ਮੈਂ ਸਿਹਤ ਬਣਾਈ ਹੈ।
ਬਿਊਟੀਫੁਲ। ਕੀ ਬਾਤ! ਬੜਾ ਸ਼ੁਕਰ ਵਾਹਿਗੁਰੂ ਜੀ। ਹਾਂਜੀ।
ਉਹ ਵਰਲਡ ਚੈਂਪੀਅਨ ਬਣਨ ਵਾਸਤੇ ਉਹ ਤਿਆਰੀ ਕਰ ਰਿਹਾ ਸੀ। ਮੈਨੂੰ ਕਹਿੰਦਾ ਸੀ ਕਿ ਮੈਂ 2 ਕੁ ਮਹੀਨੇ ਪਹਿਲਾਂ ਹੀ ਗੱਲ ਹੋਈ ਸੀ, ਕਹਿੰਦਾ ਬਾਬੇ ਨੇ ਸੁੱਖ ਰੱਖੀ ਤਾਂ ਐਤਕੀ ਆਪਾਂ।
ਤੁਹਾਡੇ ਨਾਲ ਰਿਸ਼ਤੇ ਦੀ ਗੱਲ ਕਰਾਂ, ਤੁਹਾਡੇ ਨਾਲ ਕਿਹੋ ਜਿਹਾ ਉਹਨਾਂ ਦਾ ਰਿਸ਼ਤਾ ਸੀ?
ਰਿਸ਼ਤਾ ਤਾਂ ਆਪੇ ਹੀ ਬਣ ਜਾਂਦਾ ਜੀ। ਦੇਖੋ,
ਹੂੰ
ਜਿਹੜੀ ਕੋਈ ਵੀ ਪੜ੍ਹਾਈ ਹੈ, ਕੋਈ ਵੀ ਸਿੱਖਿਆ, ਕੋਈ ਵੀ ਕਲਾ ਹੈ, ਜਿਹੜਾ ਉਹਦਾ ਉਸਤਾਦ ਹੁੰਦਾ ਉਹ ਜਸਟ ਲਾਈਕ ਫਾਦਰਲੀ ਫਿਗਰ ਹੁੰਦਾ। ਉਹ ਮੈਨੂੰ ਫਾਦਰਲੀ ਫਿਗਰ ਦੀ ਤਰ੍ਹਾਂ ਮਤਲਬ ਉਹ ਮੰਨਦਾ ਸੀ। ਜਿੱਥੇ ਵੀ ਗੱਲ ਚੱਲਦੀ ਸੀ, ਉਸਤਾਦ ਸੋਹੀ ਸਾਹਿਬ ਨੇ, ਮੇਰੇ ਉਸਤਾਦ ਸੋਹੀ ਸਾਹਿਬ ਨੇ, ਉਹਨਾਂ ਤੋਂ ਹੀ ਸਿੱਖਿਆ ਮੈਂ। ਉਹ ਉਸਤਾਦ ਅੱਧੇ ਰਹਿ ਜਾਂਦੇ ਜਦੋਂ ਨਾ
ਹੂੰ।
ਚੇਲਾ ਤੁਰ ਜੇ, ਉਸਤਾਦ ਨੂੰ ਬਹੁਤ ਬਹੁਤ ਔਖਾ ਹੁੰਦਾ। ਸੌਰੀ।